ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjab Gyan Darpan channel ਤੇ। ਸੋ ਅੱਜ ਇੱਕ ਛੋਟੀ ਜੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਨਵੀਂ ਅਤੇ ਜ਼ਰੂਰੀ ਜਾਣਕਾਰੀ ਜਿਹੜੀ ਸਾਂਝੀ ਕਰ ਰਹੇ ਹਾਂ, ਖਾਸ ਕਰਕੇ ਉਹਨਾਂ ਸਾਬਕਾ ਫੌਜੀ ਵੀਰਾਂ ਦੇ ਲਈ ਜਿਹੜੇ ਆਪਣੇ ਦੇਸ਼ ਦੇ ਲਈ, ਆਪਣੇ ਵਤਨ ਦੇ ਲਈ ਆਪਣੀ ਪੂਰੀ ਜਿਹੜੀ ਜ਼ਿੰਦਗੀ ਦੇ ਕੀਮਤੀ ਵਰ੍ਹੇ ਜਿਹੜੇ ਫੌਜ ਵਿੱਚ ਲਾ ਕੇ ਆਏ ਨੇ। ਸੋ ਉਹਨਾਂ ਦੇ ਲਈ ਇਹ ਜ਼ਰੂਰੀ ਬਹੁਤ ਜਾਣਕਾਰੀ ਹੈ, ਉਹਨਾਂ ਦੇ ਪਰਿਵਾਰਾਂ ਦੇ ਲਈ। ਸੋ ਭਾਰਤ ਸਰਕਾਰ ਵੱਲੋਂ ਜਿਹੜਾ ਸੈਨਿਕ ਭਲਾਈ ਮਹਿਕਮਾ ਹੈ, ਉਹਦੇ ਵੱਲੋਂ ਇੱਕ ਲੈਟਰ ਜਾਰੀ ਹੋਇਆ ਕਿ ਜੋ ਵੀ ਕੋਈ ਸਾਬਕਾ ਫੌਜੀ ਵੀਰ ਵੱਡੀ ਉਮਰ ਦੇ ਵਿੱਚ ਜਾਂ ਛੋਟੀ ਉਮਰ ਦੇ ਵਿੱਚ ਪੈਨਸ਼ਨ ਆਉਣ ਤੋਂ ਬਾਅਦ ਉਹਦੀ ਡੈਥ ਹੋ ਜਾਂਦੀ ਹੈ ਕਿਸੇ ਵੀ ਕਾਰਨ ਕਰਕੇ, ਸੋ ਉਹਨੂੰ ਫੌਜ ਵੱਲੋਂ ਤੇ ਜਿਹੜੀ ਸਾਬਕਾ ਸੈਨਿਕਾਂ ਦੀ ਭਲਾਈ ਵਾਸਤੇ ਸੰਸਥਾ ਬਣੀ ਹੁੰਦੀ ਹੈ ਉਹਦੇ ਵੱਲੋਂ ਜਿਹੜਾ ਸਨਮਾਨ, ਇੱਜ਼ਤ, ਮਾਣ ਬਖਸ਼ਿਆ ਜਾਂਦਾ ਹੈ ਔਰ ਉਹਦੇ ਵਿੱਚ ਸਨਮਾਨ ਰਾਸ਼ੀ ਵੀ ਪਰਿਵਾਰ ਨੂੰ ਦਿੱਤੀ ਜਾਂਦੀ ਹੈ। ਸੋ ਪਹਿਲਾਂ ਮੁਸ਼ਕਲ ਆ ਰਹੀ ਸੀ, ਜਿਹੜੇ ਤਾਂ ਸ਼ਹਿਰਾਂ ਦੇ ਵਿੱਚ ਸਾਬਕਾ ਫੌਜੀ ਰਹਿੰਦੇ ਨੇ, ਜਦੋਂ ਉਹ ਚੜ੍ਹਾਈ ਕਰ ਜਾਂਦੇ ਨੇ, ਉਹਨਾਂ ਦੀ ਡੈਥ ਹੁੰਦੀ ਹੈ ਤਾਂ ਪਰਿਵਾਰ ਵਾਲੇ ਨੇੜੇ ਦੇ ਜਿਹੜੇ ਸਬ ਏਰੀਆ ਜਾਂ ਸਟੇਸ਼ਨ ਹੈੱਡਕੁਆਟਰ ਜਾਣਕਾਰੀ ਦੇ ਦਿੰਦੇ ਨੇ। ਸੋ ਉਹਨਾਂ ਦੇ ਉਸ ਸਮੇਂ ਸਨਮਾਨ ਦੇ ਲਈ ਔਰ ਪਰਿਵਾਰ ਨੂੰ ਸਨਮਾਨ ਰਾਸ਼ੀ ਦੇਣ ਦੇ ਲਈ ਉੱਥੋਂ ਜਿਹੜੀ ਸੈਨਾ ਵੱਲੋਂ ਡਿਊਟੀ ਲਗਾਈ ਜਾਂਦੀ, ਅਫਸਰ ਆ ਜਾਂਦੇ ਨੇ। ਪਰ ਪਿੰਡਾਂ ਦੇ ਵਿੱਚ ਜਿਹੜੇ ਸ਼ਹਿਰ ਤੋਂ ਦੂਰ ਬੈਠੇ ਨੇ, ਮੁਸ਼ਕਲ ਆ ਰਹੀ ਸੀ। ਸੋ ਹੁਣ ਇਹ ਨਵੀਂ ਜਾਣਕਾਰੀ ਮਿਲੀ ਹੈ ਕਿ ਜਿਹੜੇ ਵੀ ਸਾਬਕਾ ਫੌਜੀ ਵੀਰ ਉਹਨਾਂ ਜਦੋਂ ਉਹ ਚੜ੍ਹਾਈ ਕਰ ਜਾਂਦੇ ਨੇ ਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਇੱਕ ਇਹ ਨੰਬਰ ਦਿੱਤਾ ਗਿਆ ਆਰਮੀ ਹੈੱਡਕੁਆਟਰ ਦੇ ਵੱਲੋਂ ਇੱਕ ਨੌਂ ਜ਼ੀਰੋ ਚਾਰ, ਉੱਨੀ ਜ਼ੀਰੋ ਚਾਰ ਤੇ ਜਿਹੜਾ ਤੁਸੀਂ ਡਾਇਲ ਕਰਨਾ ਹੈ ਤੇ ਤੁਹਾਡੀ ਗੱਲਬਾਤ ਕਰਾਈ ਜਾਏਗੀ। ਜਿਹੜਾ ਤੁਹਾਡੇ ਸ਼ਹਿਰ ਨੂੰ, ਤੁਹਾਡੇ ਕਸਬੇ ਨੂੰ, ਤੁਹਾਡੇ ਜ਼ਿਲ੍ਹੇ ਨੂੰ ਜਿਹੜਾ ਸਬ ਏਰੀਆ ਆਫਿਸ ਜਾਂ ਸਟੇਸ਼ਨ ਹੈੱਡਕੁਆਟਰ ਜਿਹੜਾ ਲੱਗਦਾ ਹੈ, ਉੱਥੇ ਜਿਹੜਾ ਵੈਟਰਨ ਸੈੱਲ ਬਣਿਆ ਹੁੰਦਾ ਸਾਬਕਾ ਫੌਜੀਆਂ ਦੀ ਭਲਾਈ ਦੇ ਲਈ, ਉੱਥੇ ਤੁਹਾਡੀ ਗੱਲਬਾਤ ਕਰਾਈ ਜਾਏਗੀ। ਤੁਹਾਡੇ ਕੋਲੋਂ ਉਹਨਾਂ ਦਾ ਜਿਹੜਾ ਪੂਰਾ ਡਾਟਾ ਪੁੱਛਿਆ ਜਾਏਗਾ, ਨਾਮ, ਨੰਬਰ, ਕਿਹੜੀ ਰੈਜੀਮੈਂਟ ਦੇ ਵਿੱਚ ਸਨ ਤੇ ਜੋ ਸਾਬਕਾ ਸੈਨਿਕ ਚੜ੍ਹਾਈ ਕਰ ਗਿਆ, ਜਿਹਦੀ ਡੈਥ ਹੋ ਗਈ ਆ, ਉਹਦੀ ਜਿਹੜੀ ਅੰਤਮ ਰਸਮਾਂ ਦਾ ਟਾਈਮ ਪੁੱਛਿਆ ਜਾਏਗਾ। ਸੋ ਤੁਹਾਡੇ ਨਾਲ ਟਾਈ ਅਪ ਕਰਕੇ, ਲਿੰਕ ਬਣਾ ਕੇ, ਸੋ ਉਹ ਕਿਸੇ ਨਾ ਕਿਸੇ ਯੂਨਿਟ ਦੀ ਡਿਊਟੀ ਲਗਾਉਣਗੇ। ਸੋ ਉੱਥੋਂ ਜਿਹੜੇ ਔਨ ਡਿਊਟੀ ਫੌਜੀ ਵੀਰ ਤੇ officer, junior commission officer rank ਦੇ ਹਿਸਾਬ ਨਾਲ ਉਹ ਤੁਹਾਡੇ ਘਰ ਤੁਹਾਡੇ ਜਿਹੜਾ ਸਾਬਕਾ ਸੈਨਿਕ ਆ ਤੁਹਾਡਾ, ਉਹਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਔਰ ਨਾਲ ਹੀ ਪਰਿਵਾਰ ਨੂੰ ਸਨਮਾਨ ਰਾਸ਼ੀ ਦੇਣ ਵਾਸਤੇ ਆਉਣਗੇ, ਚਾਹੇ ਕਿੰਨੀ ਵੀ ਦੂਰ ਤੁਹਾਡਾ ਪਿੰਡ ਕਿਉਂ ਨਹੀਂ ਆ। ਸੋ ਇਹ ਨੰਬਰ ਤੇ ਤੁਸੀਂ ਡਾਇਲ ਕਰਨਾ ਤੇ ਤੁਹਾਨੂੰ ਜਿਹੜੀ ਇਹ ਸਨਮਾਨ ਸਾਬਕਾ ਸੈਨਿਕਾਂ ਨੂੰ ਦਿੱਤਾ ਜਾਏਗਾ। ਔਰ ਜੇ ਤੁਹਾਨੂੰ ਆਪਣੇ ਸ਼ਹਿਰ ਦੇ ਨੇੜੇ ਦੇ ਸਬ ਏਰੀਏ ਦਾ ਜਾਂ ਸਟੇਸ਼ਨ ਹੈੱਡਕੁਆਟਰ ਦਾ ਨੰਬਰ ਵੈਸੇ ਹੀ ਪਤਾ, ਤਾਂ ਤੁਸੀਂ ਜ਼ਰੂਰ ਸਾਰੇ ਸਾਬਕਾ ਫੌਜੀ ਵੀਰ ਇਹ ਵੀਡੀਓ ਦੇ ਰਾਹੀਂ ਜਿਹੜੀ ਜਾਣਕਾਰੀ ਮੈਂ ਸਾਂਝੀ ਕਰ ਰਿਹਾ, ਇਹ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਆਪਣੇ WhatsApp status ਦੇ ਰਾਹੀਂ ਸਾਬਕਾ ਫੌਜੀ ਵੀਰਾਂ ਦੇ ਲਈ ਜ਼ਰੂਰ ਪਹੁੰਚਾਓ, ਤਾਂ ਕਿ ਆਪਣੇ ਪਿੰਡ ਨੂੰ, ਆਪਣੇ ਆਂਢ ਗੁਆਂਢ, ਆਪਣੇ ਰਿਸ਼ਤੇਦਾਰਾਂ ਨੂੰ, ਇਲਾਕੇ ਨੂੰ ਪਤਾ ਲੱਗ ਸਕੇ ਕਿ ਜਿਹੜਾ ਫੌਜ ਇੱਕ ਐਸਾ ਮਹਿਕਮਾ ਹੈ ਕਿ ਉਹ ਜਦੋਂ ਕੋਈ ਫੌਜੀ ਵੀਰ ਫੌਜ ਵਿੱਚ ਰਹਿੰਦਾ ਉਦੋਂ ਤਾਂ ਉਹਦਾ ਸਨਮਾਨ ਕਰਦੇ ਹੀ ਨੇ ਜਦੋਂ ਫੌਜ ਵਿੱਚੋਂ ਪੈਨਸ਼ਨ ਆਉਂਦਾ, ਪਰ ਜਦੋਂ ਉਹ ਦੁਨੀਆ ਤੋਂ ਚਲਿਆ ਜਾਂਦਾ ਤੇ ਉਦੋਂ ਵੀ ਉਹਦਾ ਜਿਹੜਾ ਸਨਮਾਨ ਕਾਇਮ ਰੱਖਿਆ ਜਾਂਦਾ ਹੈ, ਉਹਦੇ ਪਰਿਵਾਰ ਦੀ ਸਾਰ ਲਈ ਜਾਂਦੀ ਹੈ। ਸੋ ਇਹ ਵੀਡੀਓ ਦੀ ਜਾਣਕਾਰੀ ਬਹੁਤ ਜ਼ਰੂਰੀ ਹੈ, ਤੁਸੀਂ ਵੱਧ ਤੋਂ ਵੱਧ ਲੋਕਾਂ ਤੱਕ, ਸਾਬਕਾ ਫੌਜੀ ਵੀਰਾਂ ਦੇ ਪਰਿਵਾਰਾਂ ਤੱਕ ਸਾਂਝੀ ਕਰਿਓ ਤਾਂ ਕਿ ਤੁਹਾਡਾ ਜਿਹੜਾ ਇੱਜ਼ਤ ਮਾਣ ਤੁਹਾਨੂੰ ਬਖਸ਼ਿਆ ਜਾਵੇ। ਸੋ ਤੁਹਾਨੂੰ ਇਹ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਔਰ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤਾਂ ਕਿ ਵੱਧ ਤੋਂ ਵੱਧ ਜ਼ਰੂਰਤਮੰਦਾਂ ਤੱਕ ਇਹ ਚੈਨਲ ਦੇ ਰਾਹੀਂ ਜੋ ਵੀ ਜਾਣਕਾਰੀ ਦਿੱਤੀ ਜਾਂਦੀ ਹੈ ਉਹ ਪਹੁੰਚ ਸਕੇ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।